ਹੈਲੋ ਜੀ, ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ। ਆਏ ਨੇ Monika Dhawan ਤੁਹਾਡੇ ਚੈਨਲ ਦੇ ਨਾਲ, ਜੋ ਕਿ ਤੁਸੀਂ ਸਭ ਜਾਣਦੇ ਹੋ, ਚੈਨਲ ਦਾ ਨਾਮ Monika Dhawan Official ਹੈ। ਔਰ ਅੱਜ ਤੁਹਾਨੂੰ ਮੈਂ ਦੱਸ ਦਵਾਂ ਜੀ, ਬਿਨਾਂ ਦੇਰੀ ਕੀਤੇ ਹੁਣੇ ਜਸਟ ਬਲੀਵ 1 ਮਿੰਟ ਪਹਿਲਾਂ ਮੇਰੀ ਫੋਟੋਜ਼ ਦੇ ਉੱਪਰ ਮੈਂ ਇੱਕ ਕਮੈਂਟਸ ਲਿਖਿਆ ਸੀ ਨਾ ਤੁਹਾਨੂੰ ਸਾਰਿਆਂ ਨੂੰ ਕਿ ਮਤਲਬ ਤੁਹਾਨੂੰ ਵਿੱਦਿਆ ਕਿਵੇਂ ਦੀ ਲੱਗਦੀ ਹੈ, ਉਸ ਬਾਰੇ ਮੈਨੂੰ ਦੱਸਣਾ। ਤੇ ਮੈਂ ਨਾ ਕਮੈਂਟਸ ਚੈੱਕ ਕਰ ਰਹੀ ਸੀ ਤੇ ਇੱਕ ਕਮੈਂਟਸ ਦੇ ਵਿੱਚ ਸਾਜਨ ਭੱਟੀ ਨਾਮ ਦਾ ਇੱਕ ਇਨਸਾਨ ਹੈ ਤੇ ਉਸਨੇ ਮੈਨੂੰ ਬੋਲਿਆ ਕਿ ਮਤਲਬ ਵਿੱਦਿਆ ਤੇ ਠੀਕ ਹੈ, ਪਰ ਤੂੰ ਬਕਵਾਸ ਹੈ। ਸੀਰੀਅਸਲੀ ਮੇਰੇ ਕੋਲ ਬੋਲਣ ਲਈ ਸ਼ਬਦ ਨਹੀਂ ਹੈ, ਬਟ ਮੈਂ ਉਹਨਾਂ ਨੂੰ ਕਮੈਂਟ ਦੇ ਵਿੱਚ ਲਿਖਿਆ, ਸ਼ੁਕਰੀਆ ਤੁਹਾਡਾ ਇਹ ਸਭ ਮੈਨੂੰ ਬੋਲਣ ਲਈ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ, ਪਰ ਅੱਗੇ ਤੋਂ ਇਸ ਨੂੰ ਕਮੈਂਟਸ ਨੂੰ ਕਿਸੇ ਨੂੰ ਕਰਨ ਤੋਂ ਪਹਿਲਾਂ ਇੱਕ ਵਾਰ ਜ਼ਰੂਰ ਦੇਖ ਲੈਣਾ ਕਿ ਕਿਸੇ ਨੂੰ ਕਮੈਂਟ ਕਰਨਾ ਹੈ ਕਿ ਨਹੀਂ ਕਰਨਾ। ਤੇ ਤੁਸੀਂ ਪਰਿਵਾਰ ਫੇਸਬੁੱਕ ਫੈਮਿਲੀ ਜੀ ਦੱਸੋ, ਮੈਂ ਵਾਕਈ ਇੰਨੀ ਬਕਵਾਸ ਹਾਂ? ਮੈਂ ਮਤਲਬ ਤੁਹਾਨੂੰ ਬਕਵਾਸ ਕਰਦੀ ਹਾਂ ਬਹੁਤ ਜ਼ਿਆਦਾ, ਮਤਲਬ ਬੋਲਦੀ ਹਾਂ ਜਿਹਨੂੰ ਕਿਹਾ ਜਾਂਦਾ, ਤੇ ਉਹ ਕਮੈਂਟਸ ਕਿਤੇ ਨਾ ਕਿਤੇ ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਾ। <laughs> ਮੈਂ ਨਹੀਂ ਕਹਾਂਗੀ ਮੈਨੂੰ ਭੈੜਾ ਲੱਗਾ, ਮੈਂ ਕਹਾਂਗੀ ਮੈਨੂੰ ਬਹੁਤ ਵਧੀਆ ਲੱਗਾ। ਕਾਰਨ ਉਹਦਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਬੰਦੇ ਦੀ ਜਿਹੜੀ ਖੁਦ ਦੀ ਆਪਣੀ ਪਰਸਨੈਲਿਟੀਸ ਹੁੰਦੀ ਹੈ ਨਾ, ਉਹ ਕਿਤੇ ਨਾ ਕਿਤੇ ਉੱਭਰ ਕੇ ਨਿਕਲ ਕੇ ਬਾਹਰ ਆਉਂਦੀ ਹੈ। ਤੇ ਉਸ ਚੀਜ਼ ਦਾ ਮੈਨੂੰ ਗਮ ਨਹੀਂ ਕਿ ਸਾਜਨ ਭਾਟੀ ਨੇ ਮਤਲਬ ਇਸ ਤਰ੍ਹਾਂ ਮੈਨੂੰ ਕਿਉਂ ਕਿਹਾ, ਹੈ ਨਾ। ਬਹੁਤ ਸਾਰੇ ਲੋਕ ਹੈ ਜਿਹੜੇ ਮਤਲਬ ਮੈਨੂੰ ਅੱਛੇ ਕਮੈਂਟਸ ਲਿਖਦੇ ਨੇ, ਤੇ ਜੇ ਇੱਕ ਇਨਸਾਨ ਨੇ ਮੈਨੂੰ ਇਸ ਤਰ੍ਹਾਂ ਦਾ ਕਮੈਂਟਸ ਲਿਖ ਵੀ ਦਿੱਤਾ ਤੇ ਸ਼ਾਇਦ ਵਾਕਈ ਉਹਨਾਂ ਨੂੰ ਮੈਂ ਬਕਵਾਸ ਲੱਗਦੀ ਹੋਵਾਂਗੀ, ਤਦੇ ਉਹਨਾਂ ਨੇ ਇਹ ਚੀਜ਼ ਲਿਖੀ ਹੈ। ਤੇ ਮੈਂ ਮਤਲਬ ਆਹ ਚੀਜ਼ ਤੇ ਅੱਜ ਸਾਬਿਤ ਹੋ ਚੁੱਕੀ ਹੈ ਬਹੁਤ ਵੱਡੀ ਲਾਈਫ ਦੀ ਕਿ ਦੇਖੋ ਜੀ, ਬਹੁਤ ਸਾਰੇ ਲੋਕ ਤੁਹਾਨੂੰ ਸਪੋਰਟ ਕਰਨਗੇ, ਪਰ ਸਪੋਰਟ ਦੇ ਵਿੱਚ ਇੱਕ ਇਨਸਾਨ ਇਸ ਤਰ੍ਹਾਂ ਦਾ ਜ਼ਰੂਰ ਨਿਕਲ ਆਏਗਾ ਜਿਹੜਾ ਤੁਹਾਨੂੰ ਅਨਕੰਪਲੀਟ ਅਨਸਪੋਰਟਸ ਕਰਕੇ ਤੁਹਾਨੂੰ ਕਮੈਂਟ ਰਾਹੀਂ ਮਤਲਬ ਤੁਹਾਡਾ ਹੌਸਲਾ ਵਧਾਉਣ ਲਈ ਤੁਹਾਨੂੰ ਹੋਰ ਜ਼ਿਆਦਾ ਬੇਹੌਸਲਾ ਕਰੇਗਾ। ਤੇ ਇਸ ਲਈ ਉਸ ਚੀਜ਼ ਨੂੰ ਮੈਨੂੰ ਨਹੀਂ ਫਰਕ ਥੋੜ੍ਹਾ ਜਿਹਾ ਲੱਗਾ। ਬਟ ਹਾਂ, ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਉਹਨੂੰ ਸਾਜਨ ਭੱਟੀ ਨੂੰ, ਜੋ ਵੀ ਉਹਨਾਂ ਦਾ ਨਾਮ ਹੈ, ਮੈਂ ਨਾਮ ਨਹੀਂ ਪੜ੍ਹਿਆ ਪਰ ਮੈਂ ਕਮੈਂਟਸ ਜ਼ਰੂਰ ਪੜ੍ਹਿਆ। ਤੇ ਤੁਹਾਡੀ ਜਾਣਕਾਰੀ ਲਈ ਮੈਂ ਦੱਸ ਦੇਵਾਂ ਜੀ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀਆਂ 'ਚ ਰੱਖੇ। ਅੱਗੇ ਤੋਂ ਜਦੋਂ ਵੀ ਤੁਸੀਂ ਕਿਸੇ ਨੂੰ ਵੀ ਕਮੈਂਟਸ ਕਰੋਗੇ ਕਿਸੇ ਦੇ ਪੇਜ ਦੇ ਉੱਤੇ, ਬਟ ਇੱਕ ਵਾਰ ਸਿਰਫ ਉਹਦਾ ਪੇਜ ਜ਼ਰੂਰ ਚੈੱਕ ਕਰ ਲੈਣਾ, ਤਾਂ ਕਿ ਮੈਂ ਤਾਂ ਇੱਕ ਨੈਚੁਰਲੀ ਤੁਹਾਨੂੰ ਇੱਕ ਸੀਸ ਦਿੱਤੀ ਹੈ, ਬਹੁਤ ਵੱਡੀ ਗੁੱਡ ਵਰਕ ਦਿੱਤੀ ਹੈ, ਬਟ ਸ਼ਾਇਦ ਅਗਰ ਮੇਰੀ ਜਗ੍ਹਾ 'ਤੇ ਕੋਈ ਹੋਰ ਹੋਏਗਾ ਤਾਂ ਮੈਨੂੰ ਲੱਗਦਾ ਕਿ ਉਹ ਤੁਹਾਨੂੰ ਬਹੁਤ ਸ਼ਬਦ ਉਹੋ ਜਿਹੇ ਵੀ ਬੋਲੇਗਾ ਜੋ ਤੁਹਾਡੇ ਮਨ ਨੂੰ ਤੇ ਪਰੇਸ਼ਾਨ ਕਰਨਗੇ ਹੀ ਕਰਨਗੇ, ਪਰ ਚੰਗੇ ਵੀ ਨਹੀਂ ਲੱਗਣਗੇ। ਕਿਉਂਕਿ ਦੇਖੋ ਜੀ, ਸਾਰੇ ਪਰਿਵਾਰ ਫੇਸਬੁੱਕ ਫੈਮਿਲੀ ਦੇ ਜਿਹੜੇ ਪੇਜ ਚੱਲ ਰਹੇ ਨੇ ਪਰਿਵਾਰ ਦੇ ਪ੍ਰਤੀ, ਉਹ ਸਾਰੇ ਮਤਲਬ ਮੇਰੇ ਵਰਗੇ ਤੇ ਨਹੀਂ ਨਾ ਹੋ ਸਕਦੇ ਜਾਂ ਕਿਸੇ ਵਰਗੇ ਤੇ ਨਹੀਂ ਨਾ ਹੋ ਸਕਦੇ, ਕਿਉਂਕਿ ਹਰ ਇੱਕ ਦਾ ਨੇਚਰ ਅਲੱਗ ਹੋਏਗਾ, ਹਰ ਇੱਕ ਦਾ ਬੋਲ ਅਲੱਗ ਹੋਏਗਾ, ਹਰ ਇੱਕ ਦਾ ਸੁਭਾਅ ਅਲੱਗ ਹੋਏਗਾ। ਬਟ ਮੇਰਾ ਨੇਚਰ ਸੁਭਾਅ ਇਹੀ ਹੈ ਕਿ ਜੇ ਮੈਨੂੰ ਕੋਈ ਕਮੈਂਟਸ ਲਿਖਦਾ ਵਾ, ਮੈਂ ਉਹਦਾ ਸ਼ੁਕਰੀਆ ਅਦਾ ਕਰਦੀ ਹਾਂ। ਤੇ ਜੇ ਮੈਨੂੰ ਕੋਈ ਕਮੈਂਟਸ ਦੇ ਵਿੱਚ ਬਹੁਤ ਜ਼ਿਆਦਾ ਓਵਰ ਸਮਾਰਟਿੰਗਸ ਲਿਖਦਾ ਤੇ ਉਹਨੂੰ ਮੈਂ ਇਹ ਵੀ ਕਹਿੰਦੀ ਹਾਂ ਕਿ ਦੇਖੋ ਜੀ, ਪਰਿਵਾਰ ਫੇਸਬੁੱਕ ਰਾਹੀਂ ਜੋ ਚੱਲ ਰਿਹਾ ਪੇਜ ਹੈ, ਇਹ ਤੁਹਾਡਾ ਆਪਣਾ ਖੁਦ ਦਾ ਪਰਿਵਾਰ ਚੈਨਲ ਹੈ, ਤੇ ਕੋਸ਼ਿਸ਼ ਕਰੋ ਕਿ ਕਮੈਂਟਸ ਨੂੰ ਵੱਧ ਤੋਂ ਵੱਧ ਵਧੀਆ ਲਿਖਿਆ ਕਰੋ ਜੋ ਪਰਿਵਾਰ ਦੇ ਪ੍ਰਤੀ ਚੰਗੇ ਲੱਗਣ।
ਤੇ ਜੇ ਮਤਲਬ ਕੋਈ ਮੈਨੂੰ ਤੁਹਾਡੇ ਵਰਗੂ ਕੋਈ ਕਹੇਗਾ, ਅੱਵਲ ਤੇ ਮੈਨੂੰ ਕਿਸੇ ਨੇ ਨਹੀਂ ਕਿਹਾ। ਟੱਚ ਵੁੱਡ, 1.5 ਸਾਲ ਹੋ ਚੱਲਿਆ ਮੇਰੇ ਪੇਜ ਨੂੰ ਚੱਲਦੇ ਹੋਏ। 1.5 ਸਾਲ ਦੇ ਅੰਦਰ ਅੰਦਰ ਮੈਨੂੰ ਲੱਗਦਾ ਕਿ ਮੈਨੂੰ ਕਦੀ ਕੋਈ ਇਹੋ ਜਿਹਾ ਕਮੈਂਟ ਸੈਕਸ਼ਨਸ ਨਹੀਂ ਆਇਆ ਜਿਹੜਾ ਮੈਨੂੰ ਫਸਟ ਟਾਈਮ ਮੈਂ ਕਮੈਂਟਸ ਆਇਆ। ਤੇ ਚਲੋ, ਪਰਮਾਤਮਾ ਉਹਨਾਂ ਨੂੰ ਵਧੀਆ ਰੱਖਣ ਜਿੱਥੇ ਵੀ ਉਹ ਹੈਗੇ ਨੇ। ਕਿਤੇ ਨਾ ਕਿਤੇ ਉਹ ਮੇਰੀ ਜਦੋਂ ਵੋਇਸ ਸਪੀਚ ਸੁਣਨਗੇ ਤੇ ਉਹਨਾਂ ਨੂੰ ਵੀ ਇਸ ਚੀਜ਼ ਦਾ ਇੰਪਰੂਵ ਅਗਰ ਹੋਏਗਾ ਤੇ ਸ਼ਾਇਦ ਉਹ ਮੈਸੇਜ ਰਾਹੀਂ ਮੈਨੂੰ ਜਵਾਬ ਦੇਣਗੇ, ਅਗਰ ਨਹੀਂ ਹੋਏਗਾ ਤੇ it's okay. ਬਹੁਤ ਦੁਨੀਆ ਹੈ, ਬਹੁਤ ਦੁਨੀਆ ਇਸ ਤਰ੍ਹਾਂ ਦੀ ਵੀ ਹੈ ਜਿਹੜੀ ਕੁਛ ਸ਼ਬਦ ਗਲਤ ਵੀ ਬੋਲਦੀ ਹੈ, ਬਹੁਤ ਦੁਨੀਆ ਇਹੋ ਜਿਹੀ ਕੋਈ ਚੰਗੀ ਵੀ ਬੋਲਦੀ ਹੈ। ਦੇਖੋ ਜੀ, ਜ਼ਰੂਰੀ ਨਹੀਂ ਹੁੰਦਾ ਕਿ ਸਾਨੂੰ ਸਾਰੇ ਹੀ ਚੰਗੇ ਕਹਿਣ, ਹੈ ਨਾ, ਤੇ ਸਾਰੇ ਸਾਨੂੰ ਮਾੜੇ ਕਹਿਣ। ਇਸ ਲਈ ਹਰ ਇੱਕ ਦੀ ਡਿਪੈਂਡੈਂਟ ਸੋਚ ਕਿੱਦਾਂ ਦੀ ਰੱਖਦੀ ਹੈ, ਉਹ ਪ੍ਰਭਾਵ ਕਰਦੀ ਹੈ। ਮੇਰਾ ਖੁਦ ਦਾ ਨੇਚਰ ਕਿੱਦਾਂ ਦਾ, ਉਹ ਤੁਹਾਨੂੰ ਲਾਈਵ ਵੀ ਇਸ ਤਰ੍ਹਾਂ ਦਾ ਮਿਲੇਗਾ ਤੇ ਬੇਕ ਲਾਈਵ ਵੀ ਮੈਨੂੰ ਤੁਹਾਨੂੰ ਇਸ ਤਰ੍ਹਾਂ ਦਾ ਹੀ ਮਿਲੇਗਾ, ਕਿਉਂਕਿ ਮੈਨੂੰ ਫੇਕਨੈਸ ਬਣਨਾ ਨਹੀਂ ਆਉਂਦਾ। ਮੇਰੀ ਕਾਪੀ, ਮੇਰਾ ਰਾਈਟ, ਜੋ ਵੀ ਮੇਰਾ ਖੁਦ ਦਾ ਆਪਣਾ ਮਾਈਂਡ ਹੈਗਾ, ਉਹ ਤੁਹਾਡੇ ਸਾਹਮਣੇ ਹੀ ਹੈ ਸਭ ਕੁਛ। ਤੇ ਯਸ ਲਿਪਸ, ਅੱਜ ਦਾ ਦਿਨ ਦੇਖਿਆ ਜਾਵੇ ਤੇ ਟਿਊਜ਼ਡੇ ਦਾ ਦਿਨ ਹੈ ਤੇ ਅੱਜ ਗੁਰੂ ਤੇਗ ਬਹਾਦਰ ਜੀ ਦਾ ਤੁਸੀਂ ਸਾਰੇ ਜਾਣ ਚੁੱਕੇ ਹੋਵੋਗੇ ਕਿ ਬਾਬਾ ਜੀ ਦਾ ਜੋ ਵੀ ਅੱਜ ਹੈਗਾ ਸੀ ਉਹਨਾਂ ਦਾ, ਹੈ ਨਾ, ਜੋ ਵੀ ਉਹਨਾਂ ਨੇ ਕੁਰਬਾਨੀਆਂ ਦੇ ਰਾਹੀਂ ਕੀਤਾ ਗਿਆ ਕਿ ਬਾਬਾ ਗੁਰੂ ਤੇਗ ਬਹਾਦਰ ਜੀ ਨੇ ਕਿਹਾ ਸੀ ਕਿ ਜੇ ਮਤਲਬ ਮੈਂ ਇੱਕ ਆਪਣੀ ਖੁਦ ਦੀ ਇੰਨੀ ਕੁਰਬਾਨੀ ਦੇ ਸਕਦਾ ਵਾਂ ਤੇ ਇੰਨੀ ਜਨਤਾ ਨੂੰ, ਇੰਨੇ ਲੋਕਾਂ ਨੂੰ, ਇੰਨੇ ਨੂੰ ਬਚਾਵਾਂਗਾ ਤੇ ਇਸ ਚੀਜ਼ ਲਈ ਮੈਂ ਤਿਆਰ ਹੋਵਾਂਗਾ। ਤੇ ਤੇਗ ਬਹਾਦਰ ਜੀ ਨੇ ਦੇਖੋ ਜੀ ਆਪਣਾ ਕਿਵੇਂ ਸੀਸ ਉਹਨਾਂ ਨੂੰ, ਹੈ ਨਾ, ਕੀਤਾ ਸੀ। ਤੇ ਬਾਕੀ ਮੈਨੂੰ ਕਹਿਣ ਲਈ ਤਾਂ ਮੇਰੇ ਕੋਲ ਬਹੁਤ ਕੁਛ ਹੈ, ਬਟ ਲਾਈਵ ਸੀ ਕਿ ਇਸ ਟਾਈਮ ਮੈਂ ਜਸਟ ਕਮੈਂਟਸ ਵਗੈਰਾ ਥੋੜ੍ਹੇ ਦੇਖ ਰਹੀ ਸੀ ਤੇ ਕਮੈਂਟਸ ਰਾਹੀਂ ਮੈਨੂੰ ਕਿਤੇ ਨਾ ਕਿਤੇ ਇਸ ਚੀਜ਼ ਨੂੰ ਥੋੜ੍ਹਾ ਵਧੀਆ ਨਹੀਂ ਲੱਗਾ ਤੇ ਮੈਨੂੰ ਲੱਗਾ ਕਿ ਨਹੀਂ, ਇਹਨਾਂ ਨੂੰ ਆਪਣਾ ਜਵਾਬ ਦੇਣਾ ਚਾਹੀਦਾ ਹੈ, ਪਰ ਉਹ ਆਪਣੇ ਪਰਿਵਾਰ ਫੇਸਬੁੱਕ ਰਾਹੀਂ। ਮੈਂ ਤੁਹਾਨੂੰ ਅੱਗੇ ਵੀ ਦੱਸ ਚੁੱਕੀ ਹਾਂ ਕਿ ਪਰਿਵਾਰ ਫੇਸਬੁੱਕ ਰਾਹੀਂ ਜਿਹੜੇ ਵੀ ਕਮੈਂਟਸ ਆਉਂਦੇ ਨੇ, ਕੁਛ ਇਸ ਤਰ੍ਹਾਂ ਦੇ ਆਉਂਦੇ ਨੇ, ਕੁਛ ਉਸ ਤਰ੍ਹਾਂ ਦੇ ਆਉਂਦੇ ਨੇ, ਕੁਛ ਮੈਸੇਂਜਰ ਰਾਹੀਂ ਵੀ ਆਉਂਦੇ ਨੇ। ਤੇ ਜਿਹੜੇ ਵੀ ਕਮੈਂਟਸ ਹੁੰਦੇ ਨੇ, ਮੈਂ ਲਾਈਵ ਫੇਸ ਤੇ ਆ ਕੇ ਬਿਲਕੁਲ ਕਲੀਅਰ ਕਰਦੀ ਹਾਂ ਤਾਂ ਕਿ ਅੱਗੇ ਤੋਂ ਇਸ ਚੀਜ਼ ਦਾ ਕਿਤੇ ਨਾ ਕਿਤੇ ਬੰਦੇ ਨੂੰ ਵੀ ਪਤਾ ਲੱਗੇ, ਹਾਂ ਜੀ, ਜੇ ਅਸੀਂ ਅਗਲੇ ਬੰਦੇ ਨੂੰ ਇਹ ਕਮੈਂਟਸ ਕੀਤਾ ਤੇ ਉਹਨੇ ਕਮੈਂਟਸ ਦਾ ਜ਼ਰੀਆ ਅੱਗੇ ਫੈਮਿਲੀ ਦੇ ਪ੍ਰਤੀ ਵੀ ਕਲੀਅਰ ਕੀਤਾ। ਸੋ ਬਾਕੀ Monika Dhawan ਤੁਹਾਨੂੰ ਕਿਵੇਂ ਦੇ ਲੱਗਦੇ ਨੇ ਤੇ ਉਹ ਤੇ ਸਾਰਿਆਂ ਦਾ ਕਹਿਣਾ ਜ਼ਰੂਰੀ ਨਹੀਂ ਹੈ, ਬਟ ਮੈਨੂੰ ਖੁਦ ਨੂੰ ਇੰਨਾ ਵਿਸ਼ਵਾਸ ਹੈ ਕਿ ਮੇਰਾ ਪਰਿਵਾਰ ਫੇਸਬੁੱਕ ਮੈਨੂੰ ਅੱਛਾ ਸਮਝਦਾ ਹੈ, ਵਧੀਆ ਸਮਝਦਾ ਹੈ ਤੇ ਪਰਿਵਾਰ ਰਾਹੀਂ ਇੰਨਾ ਪਿਆਰ, ਮੁਹੱਬਤ, ਸਪੋਰਟ ਮਿਲ ਰਹੀ ਹੈ ਤੇ ਮੇਰੇ ਲਈ ਬਹੁਤ ਵਧੀਆ ਗੱਲ ਹੈ। ਬਾਕੀ ਤੁਸੀਂ ਮੇਰੇ ਪੇਜ ਨੂੰ ਬਹੁਤ ਸਾਰਾ ਫੋਲੋ ਕਰੋ। ਤੁਹਾਡੀ ਇੱਕ ਫੋਲੋਇੰਗ, ਤੁਹਾਡੀ ਇੱਕ ਸਪੋਰਟ ਮੇਰੇ ਲਈ ਬਹੁਤ ਵੱਡੀ ਮਤਲਬ ਗੱਲਬਾਤ ਹੈਗੀ ਹੈ। ਸੋ ਓਕੇ ਪਰਿਵਾਰ ਜੀ, ਧੰਨਵਾਦ, thank you so much. ਔਰ ਗੁਰੂ ਤੇਗ ਬਹਾਦਰ ਜੀ ਦਾ ਜੋ ਟਾਈਮ ਚੱਲ ਰਿਹਾ ਅੱਜ ਦਾ ਦਿਨ ਦਾ, ਅਗਰ ਕੁਛ ਲਾਈਨ ਉਹਦੇ ਵਿੱਚ ਮੇਰੇ ਕੋਲ ਗਲਤ ਹੋ ਗਈ ਹੋਵੇ ਤਾਂ ਦਿਲੋਂ ਮਾਫੀ। Take care.